ਦਰਸ਼ਨ।
ਨਹੀਂ, ਤੈਨੂੰ ਖਾਸੇ ਖੰਗੂਰੇ ਮਾਰਨੇ ਆਉਂਦੇ ਨੇ।
ਹਾਂ, ਤੇਰੀਆਂ ਕੀ ਮੈਂ ਡੰਡੀਆਂ ਲਾ ਲੀਆਂ?
ਨਹੀਂ, ਫਿਰ ਖੰਗੂਰੇ ਕਿਹਨੂੰ ਦੇਖ ਕੇ ਮਾਰਦਾ?
ਖੰਗੂਰੇ? ਅੱਛਾ, ਤੈਨੂੰ ਦੇਖ ਕੇ ਮਾਰਦਾ ਮੈਂ, ਵੱਡੀ ਹੀਰ ਨੂੰ।
ਹੋਰ ਫਿਰ?
ਹੋਰ ਫਿਰ ਕੀ?
ਮੈਨੂੰ ਇਹ ਖੰਗੂਰੇ ਦੇਖ ਕੇ ਮਾਰਦਾ, ਹੋਰ ਦੱਸ ਇੱਥੇ ਕਿਹੜਾ ਕੋਈ ਹੋਰ ਬੈਠੀ ਹੈ?
ਕਿਉਂ, ਤੈਨੂੰ ਦੇਖ ਕੇ ਕਾਹਤੋਂ ਮਾਰੂੰ?
ਹਾਂ।
ਦੱਸੀਂ?
ਤੈਨੂੰ ਦੇਖ ਕੇ ਮਾਰੂ, ਨਾਲੇ ਹੋਰ ਮਾਰੂ। ਫਿਰ ਤੂੰ ਕਿਉਂ ਮਾਰ ਰਿਹਾ ਖੰਗੂਰੇ, ਉਹੀ ਦੱਸ ਦੇ, ਕਿਹਦੇ ਲਈ ਮਾਰ ਰਿਹਾ?
ਮੈਂ ਤਾਂ ਆਪਦੇ ਸਰੂਰ 'ਚ ਮਾਰਦਾ।
ਮਾਰਦਾ, ਤੈਨੂੰ ਕਾਹਦਾ ਸਰੂਰ ਚੜ੍ਹਿਆ ਹੋਇਆ?
ਲਾਈ ਹੋਈ ਐ।
ਹਾਂ, ਲਾਈ ਹੋਈ ਐ, ਫਿਰ ਇਹਨੂੰ ਪਚਾ ਵੀ ਲੈ।
ਤੈਂ ਲਾਣੀ ਐ?
ਨਾ, ਮੈਨੂੰ ਲੋੜ ਹੈਗੀ। ਅੱਗੇ ਤਾਂ ਮੈਂ ਜਿਵੇਂ ਦਾਰੂ ਹੀ ਪੀਨੀ ਆ, ਹਨਾ?
ਓਏ ਲਾ ਲਿਆ ਕਰ, ਕੁਛ ਨਹੀਂ।
ਲਾ ਲਿਆ ਕਰ, ਨਾਲੇ ਹੋਰ ਲਾ ਲਿਆ ਕਰ।
ਦੇਖੀਂ, ਰਾਤਾਂ ਕਿਵੇਂ ਬਹਾਰ ਦੀਆਂ ਲੰਘਦੀਆਂ ਨੇ।
ਨਾ, ਤੂੰ ਹੀ ਲੰਘਾ ਲਿਆ ਕਰ ਆਪਣੀਆਂ ਰਾਤਾਂ ਬਹਾਰ ਦੀਆਂ, ਮੈਨੂੰ ਨਹੀਂ ਲੋੜ ਹੈਗੀ ਤੇਰੀਆਂ ਬਹਾਰ ਦੇ ਰਾਤਾਂ ਦੀ।
ਓਏ ਹੋਰ, ਉਹ ਤੇਰੇ ਵਾਲਾ ਚਰਨਾ ਜਿਹਾ ਤਾਂ ਜਮੀ ਐਈਂ ਐ, ਨਾ ਕੁਛ ਖਾਵੇ ਨਾ ਪੀਵੇ।
ਚੱਲ ਵਧੀਆ ਤਾਂ ਹੈਗਾ, ਕਿਸੇ ਛਿੱਤਰ ਤਾਂ ਨਹੀਂ ਖਾਂਦਾ। ਵਧੀਆ ਨਹੀਂ ਖਾਂਦਾ ਪੀਂਦਾ ਹੈਗਾ ਕੁਛ।
ਕੌਣ ਐ ਜਿਹੜਾ ਜੱਟ ਕਨੀ ਝਾਕ ਵੀ ਜਾਊ? ਛਿੱਤਰਾਂ ਦੀ ਕੀ ਗੱਲ ਕਰਦੀ ਐ?
ਹਾਂ।
ਅੱਧ ਦਾ ਮਾਲਕ ਆ ਮੈਂ।
ਹੈਗਾ ਤੂੰ ਅੱਧ ਦਾ ਮਾਲਕ, ਫਿਰ ਰਹਿ ਆਪਦਾ ਅੱਧ ਦਾ ਮਾਲਕ ਆ ਜੇ ਤੂੰ।
ਡਾਂਗ ਤੇ ਧਰ ਕੇ ਨਾ ਰੋਟੀ ਫੇਰ ਖਾਊਂਗਾ।
ਅੱਛਾ, ਐ ਨਹੀਂ ਅਸੀਂ ਦਿੰਦੇ ਹੈਗੇ ਡਾਂਗ ਤੇ ਧਰ ਕੇ ਰੋਟੀ, ਆਹੋ।
ਤੂੰ ਤਾਂ ਭੱਜੀ ਫਿਰੇਂਗੀ।
ਉਹ ਬਸ ਬਸ, ਰਹਿਣ ਦੇ, ਰਹਿਣ ਦੇ।
ਕੀ ਰਹਿਣ ਦੇ?
ਲੈ।
ਹੈਂ? ਤੈਨੂੰ ਤਾਂ ਭਾਦੇ ਨੂੰ ਰਾਹ ਨਹੀਂ ਥਿਆਣਾ, ਗੱਲ ਸੁਣ ਕੇ ਜਾ ਮੇਰੀ।
ਹਾਂ ਦੱਸ, ਕੀ ਸੁਣ ਕੇ ਜਾਵਾਂ ਤੇਰੀ ਗੱਲ ਮੈਂ?
ਤੇਰਾ ਕੀ ਮਤਲਬ, ਤੂੰ ਕਹਿੰਨੀ ਐ ਮੈਂ ਰੋਟੀ ਨਹੀਂ ਦਿੰਦੀ?
ਕਿਉਂ ਐ ਰੋਬ ਨਾਲ ਨਹੀਂ ਕੋਈ ਕਿਸੇ ਨੂੰ ਰੋਟੀ ਦਿੰਦਾ ਹੈਗਾ।
ਰੋਟੀ ਚੋਪੜੀ ਹੋਈ, ਚੋਪੜ ਚੋਪੜ ਕੇ ਲਊਂਗਾ।
ਪਿਆਰ ਨਾਲ ਲੈਣੀ ਆ ਰੋਟੀ। ਚੱਲ ਠੀਕ ਹੈ, ਦੇਖੂੰ ਤੈਨੂੰ ਚੋਪੜ ਕੇ। ਪਿਆਰ ਨਾਲ ਖਾਵੇਂਗਾ ਤੇ ਮਿਲ ਜੂਗੀ, ਨਹੀਂ ਆ ਰੋਬ ਨੂੰ ਰੋਟੀ ਨਹੀਂ ਹੈਗੀ।
ਜੱਟ ਪਿਆਰ ਨਾਲ ਨਹੀਂ, ਹਾਂ। ਜੱਟ ਤਾਂ ਡਾਂਗ ਤੇ ਡੇਰਾ ਰੱਖਦਾ।
ਉਹ ਬਸ ਰਹਿਣ ਦਿਆ ਕਰ ਡੇਰੇ ਨੂੰ, ਆਪਦੇ ਡਾਂਗ ਨੂੰ ਆਪਦੇ ਕੋਲੇ ਰੱਖੀਂ, ਠੀਕ ਹੈ?
ਕਿਉਂ, ਕੋਲੇ ਰੱਖਣ ਦਾ ਕੀ ਮਤਲਬ? ਮੇਰਾ ਘਰ ਹੈ, ਜਿਵੇਂ ਮਰਜ਼ੀ ਕਰਾਂ ਮੈਂ।
ਲੈ, ਤੇਰਾ ਘਰ ਆ, ਤੇਰੇ ਇਕੱਲੇ ਦਾ ਨਹੀਂ ਹੈਗਾ, ਸਾਡਾ ਵੀ ਹਿੱਸਾ ਵਿੱਚ।
ਤੇਰਾ ਹਿੱਸਾ ਤਾਂ ਬਾਅਦ ਚ ਬਣਦਾ ਹੈ, ਪਹਿਲਾਂ ਬਣਦਾ ਮੇਰੇ ਛੋਟੇ ਦਾ।
ਹਾਂ।
ਨਾਲੇ ਜ਼ਮੀਨ ਤਾਂ ਸਾਡੇ ਦੋਨਾਂ ਦੇ ਨਾਂ ਤੇ ਹੈ।
ਫਿਰ ਮੈਂ ਵੀ ਉਹਦੇ ਲੜ ਲੱਗ ਕੇ ਆਈ ਹਾਂ, ਠੀਕ ਹੈ ਨਾ? ਜ਼ਮੀਨ ਦਾ ਹਿੱਸਾ ਨਾਲੇ ਹੋਰ ਹਿੱਸਾ।
ਮੇਰੀ ਗੱਲ ਸੁਣ ਲੈ, ਬਾਹਲੀ ਤਰਫਰਜੀ ਨਾ ਕਰਿਆ ਕਰ, ਫੇਰ ਨਾ ਕਹੀਂ ਇਹ ਚਰਨੇ ਤੋਂ ਪਹਿਲਾਂ ਤੇਰਾ ਗਤਲਾ ਮੈਂ ਕੁੱਟਤਾ।
ਉਹ ਬਸ ਰਹਿਣ ਦੇ, ਦੋ ਉਂਗਲੀਆਂ ਲਾ ਕੇ ਵੀ ਦੇਖ ਲਈ ਤੂੰ ਮੈਨੂੰ, ਐਡੀ ਮਾੜੀ ਧੂੜੀ ਨਹੀਂ ਹੈਗੀ ਵੀ ਜਿਹੜੇ ਮੈਂ ਕਿਸੇ ਤੋਂ ਕੁਛ ਥੱਪੜ ਖਾ ਲਵਾਂ, ਸਮਝ ਗਿਆ? ਹੱਟੀ ਕੱਟੀ ਆ, ਖਾਂਦੇ ਪੀਂਦੇ ਘਰ ਦੀ ਆ ਮੈਂ ਵੀ।
ਘਰ ਕੁਰਤਾ ਤੇਰਾ ਵਿੱਚੇ ਰਹਿ ਜਾਊਗਾ।
ਹਾਂ।
ਇੱਕ ਸੜਾਕੇ 'ਚ ਨਾ ਹਜਮ ਕਰ ਦੂੰਗਾ।
ਉਹ ਬਸ ਰਹਿਣ ਦਿਆ ਕਰ ਆਪਦੀਆਂ ਫੜਾਂ ਮਾਰਨ ਨੂੰ, ਠੀਕ ਹੈ ਕਿ ਨਹੀਂ? ਜਾ, ਜਾ ਕੇ ਆਪਦਾ ਕੰਮ ਕਰ ਲੈ।
ਨਾ, ਹੁਣ ਮੈਂ ਕੰਮੇ ਕਰ ਰਿਹਾ, ਹੋਰ ਕੀ ਕਰ ਰਿਹਾ ਹੈਂ?
ਮਾਰਦਾ ਤਾਂ ਤੂੰ ਖੰਗੂਰੇ ਫਿਰਦਾ, ਤੂੰ ਕੰਮ ਕਰਦਾ ਏਂ? ਇਹ ਕੰਮ ਕਰਨ ਦੇ ਲੱਛਣ ਨੇ?
ਇਹੀ ਤਾਂ ਕੰਮ ਹੈ ਸਾਡਾ। ਸਾਡੇ ਕਿਹੜਾ ਨਿਆਣੇ ਰੁਲਦੇ ਆ ਵੀ ਅਸੀਂ ਉਹਨਾਂ ਦੀ ਸੋਚ ਕਰੀਏ।
ਆਹੋ, ਸੜੇ ਸਟਾਂਕ ਹੈਗੇ ਹੋ, ਤੁਹਾਨੂੰ ਕੀ ਲੋੜ ਆ ਨਿਆਣਿਆਂ ਦੀ? ਨਿਆਣਿਆਂ ਵਾਲਿਆਂ ਨੂੰ ਫਿਕਰ ਹੁੰਦੀ ਹੈ, ਤੁਹਾਨੂੰ ਥੋੜ੍ਹੀ ਸੜਿਆਂ ਨੂੰ ਫਿਕਰ ਹੁੰਦੀ ਹੈ।
ਗੱਲ ਸੁਣ, ਆਹ ਚਰਨੇ ਤੋਂ ਤਾਂ ਤੇਰੇ ਚੂੜੀਆਂ ਸਰੀਆਂ ਨੇ, ਜੇ ਤੂੰ ਕਹੇ ਸੋਨੇ ਦੀਆਂ ਕਰਾ ਦਾਂ।
ਬਸ, ਮੈਨੂੰ ਨਹੀਂ ਲੋੜ, ਮੈਨੂੰ ਕੱਚ ਦੀਆਂ ਚੂੜੀਆਂ ਪਸੰਦ ਨੇ, ਮੈਨੂੰ ਸੋਨੇ ਦੀ ਚੂੜੀਆਂ ਦੀ ਲੋੜ ਨਹੀਂ ਹੈਗੀ।
ਕਿਉਂ, ਲੋੜ ਕਿਉਂ ਨਹੀਂ?
ਹਾਂ, ਚੂੜੀਆਂ ਤਾਂ ਚੂੜੀਆਂ ਹੀ ਹੁੰਦੀਆਂ ਨੇ। ਉਹਦੇ ਹਿੱਸੇ ਦੀ ਜ਼ਮੀਨ ਹੈਗੀ ਹੈ ਨਾ, ਉਹਦੇ ਤੋਂ ਮੈਂ ਬਣਾ ਲੂੰਗੀ ਸੋਨੇ ਦੀਆਂ ਚੂੜੀਆਂ।
ਆਹੋ, ਉਹ ਲਿਆ ਕੇ ਦੇ ਤੈਨੂੰ ਸੋਨੇ ਦੀਆਂ ਚੂੜੀਆਂ ਹਿੱਸੇ ਵਾਲੀ ਜ਼ਮੀਨ ਤੋਂ। ਉਹ ਇੱਕ ਸੂਟ ਤਾਂ ਤੋਂ ਸਰਦਾ ਨਹੀਂ ਤੇਥੋਂ। ਆਹ ਚੁੰਨੀ 4 ਸਾਲ ਹੋ ਗਏ ਤੈਨੂੰ ਇਸੇ ਨਾਲੇ ਕੱਟੀ ਜਾਂਦੀ ਐ। ਤੈਨੂੰ ਕਿੰਨੇ ਵਾਰੀ ਕਿਹਾ, ਚੱਲ ਮੇਰੇ ਨਾਲ, ਬਰੀ ਲੈ ਲਈਂ ਬੇਸ਼ੱਕ ਪੂਰੀ।
ਚੱਲ ਕੋਈ ਗੱਲ ਨਹੀਂ, ਠੀਕ ਹੈ ਕਿ ਨਹੀਂ? ਇੱਕ ਚੁੰਨੀ ਨਾਲ ਜਿੱਥੇ ਮੈਂ 4 ਸਾਲ ਕੱਟੇ ਨੇ ਤਾਂ ਮੈਂ ਹੋਰ ਵੀ ਕੱਟ ਲੂੰ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਨੂੰ ਤੇਰੀ ਬਰੀ ਦੀ ਲੋੜ ਨਹੀਂ ਹੈਗੀ, ਮੈਨੂੰ ਮੇਰਾ ਪਿਆਰ ਬਹੁਤ ਕਰਦਾ ਮੇਰੇ ਘਰ ਦੇ।
ਓਏ ਪਿਆਰ ਤਾਂ ਮੈਂ ਵੀ ਤੈਨੂੰ ਕਰਦਾ।
ਆਹ ਪਿਆਰ ਨਹੀਂ ਹੈਗਾ, ਇਹ ਨਫ਼ਰਤ ਆ।
ਸਮਝ ਨਹੀਂ ਆਉਂਦੀ।
ਈਰਖਾ, ਹੋਰ ਕੁਛ ਨਹੀਂ ਹੈਗਾ ਇਹ।
ਕੀ ਈਰਖਾ ਇਹ?
ਹਾਂ।
ਮੈਂ ਤੈਨੂੰ ਕਹਿਣਾ ਵੀ ਘਿਓ ਸਿੱਧੀ ਉਂਗਲੀ ਨਾਲ ਨਿਕਲ ਜਾਣ ਦੇ, ਜੇ ਜੱਸੇ ਨੇ ਟੇਢੀ ਕਰ ਲਈ ਫੇਰ ਤਕਲੀਫ ਬੜੀ ਹੋਣੀ ਐ ਤੈਨੂੰ।
ਉਹ ਘਿਓ ਤਾਂ ਸਾਨੂੰ ਵੀ ਟੇਢੀ ਉਂਗਲੀ ਨਾਲ ਕੱਢਣਾ ਹੀ ਆਉਂਦਾ, ਠੀਕ ਹੈ? ਸਿੱਧੀ ਉਂਗਲੀ ਕੋਈ ਨਾਲ ਨਾ ਹਰ ਕੋਈ ਨਹੀਂ ਕੱਢ ਸਕਦਾ ਹੈਗਾ ਘਿਓ।
ਹੁਣ ਦੇਖੀਂ ਤੂੰ, ਤੇਰੇ ਨਾਲ ਬਣਦਾ ਕੀ ਐ, ਇਸ ਘਰ ਚੋਂ ਕਢਾ ਕੇ ਛੱਡੂੰ ਤੈਨੂੰ।
ਉਹ ਗਾਹਾਂ ਕੰਮ ਕਰ, ਠੀਕ ਹੈ? ਤੂੰ ਆਪਣਾ ਘਰ ਤਾਂ ਵਸਾਇਆ ਨਹੀਂ, ਤੂੰ ਆਪਣੇ ਭਾਈ ਦਾ ਵੀ ਨਹੀਂ ਵਸਣ ਦਿੰਦਾ ਹੈਗਾ।
ਫਿਰ ਤੂੰ ਵਸਾ ਲੈ।
ਮੈਂ ਤਾਂ ਵਸਾਇਆ ਹੋਇਆ, ਉਹ ਮੇਰੇ ਹੱਕ 'ਚ ਖੜ੍ਹਾ ਤੇ ਮੇਰੇ ਹੱਕ 'ਚ ਹੀ ਖੜੂਗਾ।
ਦੇਖਦੇ ਆਂ ਕਿਹਦੇ ਹੱਕ 'ਚ ਖੜਦਾ ਤੇ ਕਿਵੇਂ ਖੜਦਾ। ਹੁਣ ਦੇਖਦੀ ਜਾਈਂ ਤੇਰੇ ਨਾਲ ਬਣਦਾ ਕੀ ਐ। ਬਥੇਰੇ ਫੰਗ ਉਡਾ ਲਏ ਤੂੰ, ਹੁਣ ਤੇਰੇ ਫੰਗਾਂ ਨੂੰ ਮਰੋੜ ਕੇ ਰੱਖ ਦੂੰ।
ਉਹ ਬਸ ਬਸ, ਰਹਿਣ ਦੇ, ਰਹਿਣ ਦੇ, ਠੀਕ ਹੈ? ਚੱਲ, ਤੇਰੇ ਨਾਲ ਕਿਹੜਾ ਮੂੰਹ ਮਲਾਵੇ।
ਹਾਏ ਓਏ, ਹਾਏ ਓਏ।
ਓਏ, ਆਹ ਕੀ ਹੋ ਗਿਆ ਬਾਈ ਤੈਨੂੰ? ਕਿਵੇਂ ਲੰਗੜਾ ਜਿਹਾ ਤੁਰਦਾ ਹੈ?
ਕੀ ਹੋ ਗਿਆ? ਆ ਤੇਰੀ ਰੰਨ ਨੂੰ ਪੁੱਛ ਜਾ ਕੇ ਕੀ ਹੋਇਆ। ਉਹ ਮੈਨੂੰ ਤਾਂ ਦੱਸਦੇ ਹੋਏ ਨੂੰ ਵੀ ਸ਼ਰਮ ਆਉਂਦੀ ਆ ਓਏ। ਧਰਮ ਨਾਲ ਸੱਚੀ ਕਹਿਣਾ ਮੈਂ ਤਾਂ, ਮੈਨੂੰ ਤਾਂ ਲੋਕ ਲੱਜ ਮਾਰ ਗਈ। ਜੇ ਕਿਤੇ ਮੇਰੀ ਜਨਾਨੀ ਹੁੰਦੀ ਨਾ, ਮਾਰ ਮਾਰ ਕੇ ਉਹਦੇ ਜੁੱਤੀਆਂ, ਉਹਦਾ ਬੁਰਾ ਹਾਲ ਕਰ ਦਿੰਦਾ।
ਓ ਬਾਈ, ਤੂੰ ਪਹੇਲੀਆਂ ਜਿਹੀਆਂ ਨਾ ਪਾ।
ਕੀ ਪਹੇਲੀਆਂ ਨਾ ਪਾ?
ਹਾਂ, ਤੂੰ ਸਿੱਧਾ ਦੱਸ ਬਈ ਗੱਲ ਕੀ ਹੋਈ ਆ। ਬਾਕੀ ਮੈਂ ਜਾਣਾਂ, ਮੇਰਾ ਕੰਮ ਜਾਣੇ।
ਮੈਨੂੰ ਐ ਦੱਸ ਓਏ ਚਰਨਿਆ, ਕੀ ਮੇਰਾ ਇਸ ਘਰ 'ਚ ਹੈ ਨਹੀਂ ਹਿੱਸਾ, ਹੈ ਨਹੀਂ ਮੇਰਾ?
ਲੈ ਬਾਈ, ਪਹਿਲਾ ਹੱਕ ਤੇਰੀ ਆ ਘਰ 'ਚ, ਮੇਰਾ ਵੱਡਾ ਭਾਈ ਐ।
ਉਹ ਤੇਰੀ ਬੰਨੋ ਨਹੀਂ ਮੰਨਦੀ, ਉਹ ਕਹਿੰਦੀ ਤੂੰ ਕੀ ਐ, ਤੂੰ ਤਾਂ ਮਲੰਗ ਐ, ਮਲੰਗ ਐ। ਮੈਂ ਪਾਣੀ ਦੀ ਘੁੱਟ ਮੰਗੀ ਤੀ ਓਏ ਉਹ ਤੋਂ, ਹੈਂ, ਕਹਿੰਦੀ ਚੱਕ ਕੇ ਪੀ ਲੈ, ਕਿਹੜਾ ਟੁੱਟੇ ਹੋਏ ਨੇ। ਤੂੰ ਮੈਨੂੰ ਐਂ ਦੱਸ, ਮੈਂ ਚੱਕ ਕੇ ਪਾ ਲਈ, ਪੀ ਲਿਆ ਕਰਾਂ ਬਈ?
ਨਾ ਬਾਈ, ਮੇਰੀ ਗੱਲ ਸੁਣ, ਵਿਆਹ ਕਰਾਉਣ ਨੂੰ ਤੂੰ ਵੀ ਕਰਾ ਸਕਦਾ ਦੀ, ਉਦੋਂ ਤੈਨੂੰ ਪਤਾ ਦੀ ਜ਼ਮੀਨ ਆਪਣੇ ਕੋਲ ਘੱਟ ਆ, ਤੈਂ ਮੇਰਾ ਕਰਿਆ ਮੂਹਰੇ ਹੋ ਕੇ ਮਾਂ ਪਿਓ ਜੋ।
ਓਏ ਓਏ, ਮੇਰੀਆਂ ਤਾਂ ਕਰੀਆਂ ਕਰਾਈਆਂ ਸਾਰੀਆਂ ਖੂਹ ਖਾਤੇ ਵਾੜਤੀਆਂ ਉਹ ਤੇਰੀ ਰੰਨ ਨੇ। ਓਏ ਉਹਨੇ ਜਲੂਸ ਕੱਢਤਾ। ਮੇਰੀ ਗੱਲ ਸੁਣ ਲੈ, ਦੇਖ ਬਈ, ਮੈਂ ਸਿਆਣਾ ਬਿਆਣਾ, ਉਹਦੇ ਮੂਹਰੇ ਬੋਲਦਾ ਚੰਗਾ ਨਹੀਂ ਲੱਗਦਾ ਤੀ, ਤਾਂ ਕਰਕੇ ਮੈਂ ਚੁੱਪ ਵੱਢ ਲਈ। ਤੈਨੂੰ ਪਤਾ ਆਹ ਲੱਤ ਦੇਖ ਮੇਰੀ ਲਾਲ ਕਰਤੀ ਉਹਨੇ ਮਾਰ ਮਾਰ ਕੇ ਸੱਟੀਆਂ। ਮੈਂ ਤਾਂ ਬਸ ਇੱਕ ਬੋਲਿਆ ਨਹੀਂ ਤੇਰੇ ਮੂੰਹ ਨੂੰ ਵੀ ਮੇਰੇ ਭਾਈ ਦਾ ਘਰ ਨਾ ਉੱਜੜ ਜੇ। ਪਰ ਚਰਨਿਆ, ਹੁਣ ਮੇਰਾ ਜੀ ਕਰਦਾ ਵੀ ਕੁਛ ਖਾ ਕੇ ਮਰ ਜਾ ਬਈ।
ਨਾ ਬਾਈ, ਇਹ ਕੰਮ ਨਾ ਕਰੀਂ, ਤੈਨੂੰ ਮੇਰੀ ਸਹੁੰ ਲੱਗੇ ਮੈਂ ਰੁਲ ਜੂੰਗਾ। ਬਾਕੀ ਤੇਰੇ ਮਾਰਿਆ ਹੁਣ ਮੈਂ ਜਾਣਾ, ਮੇਰਾ ਕੰਮ ਜਾਣੇ। ਉਹਨੂੰ ਤਾਂ ਮੈਂ ਦੇਖਦਾ ਜਾ ਕੇ ਡੈਣ ਨੂੰ।
ਓਏ।
ਉਹਨੇ ਮੇਰੇ ਭਾਈ ਦੇ ਹੱਥ ਚੱਕਿਆ, ਉਹਦੀ ਐਡੀ ਹਿੰਮਤ ਆ। ਪਰਾਂ ਹੋ ਜਾ ਬਾਈ, ਹੁਣ ਮੈਨੂੰ ਰੋਕੀਂ ਨਾ।
ਮੇਰੀ ਗੱਲ ਸੁਣ ਲੈ।
ਹਾਂ।
ਮੇਰੇ ਪਿੱਛੇ ਕਾਹਨੂੰ ਘਰ ਖਰਾਬ ਕਰਦਾ? ਮੈਂ ਤਾਂ ਦੇਖ ਹਨਾ, ਅੱਧੀ ਲੰਘ ਗਈ ਮੇਰੀ, ਥੋੜ੍ਹੀ ਰਹਿ ਗਈ। ਤੂੰ ਤਾਂ ਬਈ, ਤੂੰ ਤਾਂ ਉਹਦਾ ਬਣ ਕੇ ਰਹਿ।
ਭੈਣ ਮਰਾਵੇ ਘਰ ਬਾਈ, ਜਿੱਥੇ ਮੇਰੇ ਪਿਓ ਵਰਗੇ ਭਾਈ ਦੀ ਕਦਰ ਨਹੀਂ, ਉੱਥੇ ਤੀਵੀਂ ਨੂੰ ਮੈਂ ਕਿੱਥੋਂ ਉਹ ਕਰੂੰਗਾ? ਮੈਂ ਨਹੀਂ ਰੱਖ ਸਕਦਾ ਇਸ ਤੀਵੀਂ ਨੂੰ। ਮੈਂ ਦੇਖਦਾ ਜਾ ਕੇ ਹੁਣ ਮੇਰੇ ਸਾਲੀ ਨੂੰ। ਮੈਂ ਜਾਣਾ, ਮੇਰਾ ਕੰਮ ਜਾਣੇ, ਪਰਾਂ ਹੋ ਜਾ ਹੁਣ ਤੂੰ। ਆਣੀ ਉਰਾ, ਕਿੱਧਰ ਆ ਮਰ ਗਈ ਮੇਰੇ ਸਾਲੇ ਦੀ ਏ।
ਕੀ ਹੋਇਆ?
ਹੋ ਅਜੇ ਮੈਨੂੰ ਪੁੱਛਦੀ ਆ ਕੀ ਹੋਇਆ?
ਨਹੀਂ, ਕੀ ਹੋ ਗਿਆ? ਕਾਹਦੇ ਪਿੱਛੇ ਗਰਮ ਹੋਇਆ ਪਿਆ?
ਉਹ ਸੰਗ ਸ਼ਰਮ ਕਰ ਲੈ ਚੌਰੀਏ।
ਨਾ ਕੀ ਸੰਗ ਸ਼ਰਮ ਨੂੰ ਮੈਨੇ ਕੀ ਕਰਤਾ?
ਦਰਮੇਸ਼ ਭਾਈ ਨੂੰ ਕੁੱਟਦੀ ਆ ਤੂੰ, ਤੈਨੂੰ ਸੰਗ ਸ਼ਰਮ ਨਹੀਂ ਆਉਂਦੀ?
ਕਿਹੜਾ ਮੈਂ ਕੁੱਟਤਾ ਉਹਨੂੰ ਦਰਵੇਸ਼ ਨੂੰ?
ਅਜੇ ਮੇਰੇ ਮੂਹਰੇ ਬੋਲਦੀ ਆ।
ਤੂੰ ਮੇਰੀ ਗੱਲ ਸੁਣ ਲੈ ਪਹਿਲਾਂ ਬੰਦਿਆਂ ਵਾਂਗੂ, ਠੀਕ ਹੈ? ਬਾਹਾਂ ਜਿਹੀਆਂ ਮਰੋੜਨ ਦੀ ਲੋੜ ਨਹੀਂ ਹੈਗੀ, ਤੇਰਾ ਭਾਈ ਉਹ ਨਹੀਂ ਘੱਟ ਹੈਗਾ।
ਉਹ ਰਹਿਣ ਦੇ ਬੈਤਲ ਤੀਵੇਂ, ਰਹਿਣ ਦੇ। ਮੇਰੇ ਬਾਪਾਂ ਵਰਗਾ ਉਹ, ਜਿਹਤੇ ਇਲਜ਼ਾਮ ਲਾਉਣੇ, ਕੀ ਕਰਿਆ
ਤੇਰੇ ਬਾਪਾਂ ਵਰਗਾ, ਫਿਰ ਵਿਆਹ ਨਾ ਕਰਾਉਂਦਾ ਤੂੰ, ਆਪਦੇ ਬਾਪਾਂ ਕੋਲ ਹੀ ਰਹਿੰਦਾ।
ਕੀ ਇਲਜ਼ਾਮ ਲਾਇਆ ਤੇਰੇ ਤੇ, ਐਂ ਦੱਸ।
ਇਲਜ਼ਾਮ ਲਾਇਆ?
ਤੂੰ ਤੇ ਇਲਜ਼ਾਮ ਲਾਉਣੀ ਐ।
ਕੀ ਇਲਜ਼ਾਮ ਲਾਇਆ ਮੈਂ ਉਹਦੇ ਤੇ?
ਤੂੰ ਕੁੱਟਿਆ ਉਹਨੂੰ, ਵਿਚਾਰਾ ਲੰਗੜਾ ਲੰਗੜਾ ਤੁਰਦਾ ਫਿਰਦਾ ਉਹ।
ਕੁਛ ਹੋਰ ਕਹਿ, ਕੁੱਟਿਆ ਮੈਂ ਉਹਨੂੰ, ਕੀ ਸਬੂਤ ਹੈ ਵੀ ਮੈਂ ਉਹਨੂੰ ਕੁੱਟਿਆ?
ਆਪਦੀ ਅੱਖੀਂ ਦੇਖ ਕੇ ਆਇਆ, ਇਦੂੰ ਉੱਤੇ ਸਬੂਤ ਕੀ ਚਾਹੀਦਾ?
ਤੈਂ ਕੁੱਟਦਾ ਦੇਖਿਆ ਤੈਨੇ ਮੈਨੂੰ? ਹੈਂ, ਉਹ ਮੇਰੇ ਤੋਂ ਕੁੱਟ ਖਾ ਲੂਗਾ? ਨਾਲ ਤੂੰ ਖਾ ਲੇਗਾ ਮੇਰੇ ਤੋਂ ਕੁੱਟ?
ਮੈਂ ਬੱਦਰੀ ਬਣਾ ਦੂੰ, ਸਹੀ ਗੱਲ ਦੱਸ ਕੀ ਐ?
ਕੁਛ ਵੀ ਨਹੀਂ ਹੋਈ, ਉਹ ਛੇੜਦਾ ਦਾਰੂ ਪੀ ਕੇ ਰੋਜ਼ ਮੈਨੂੰ।
ਮੈਂ ਇਲਜ਼ਾਮ ਲਾਉਣੀ ਐ।
ਕੀ ਐ, ਤੂੰ ਮੈਨੂੰ ਕਿਉਂ ਮਾਰੀ ਜਾਂਦਾ?
ਹੋਰ ਕਿਹਨੂੰ ਮਾਰਾਂ?
ਤੇ ਉਹਦੀ ਤਾਂ ਗੱਲ ਸੁਣ, ਉਹਦੀਆਂ ਗੱਲਾਂ ਸੁਣ ਲਈਆਂ, ਮੇਰੀਆਂ ਨਾ ਸੁਣੀਂ ਤੂੰ।
ਤੇਰੀ ਕੀ ਸੁਣਾਂ ਮੈਂ?
ਤੂੰ ਇੱਕ ਪਾਸੇ ਦੀ ਗੱਲ ਨਹੀਂ ਸੁਣੀਦੀ ਹੁੰਦੀ ਬੰਦੇ ਨੂੰ।
ਹਾਂ, ਤੂੰ ਸੁਣਾ ਦੇ।
ਦੋਨੇ ਪਾਸੇ ਦੀ ਗੱਲ ਸੁਣਨੀ ਚਾਹੀਦੀ ਹੈ।
ਛੇੜਦਾ ਤਾਂ ਉਹ ਆ ਰੋਜ਼।
ਕਿਹਨੂੰ ਛੇੜਦਾ ਹੈ?
ਮੇਰੇ ਨਾਲ ਬਦਤਮੀਜ਼ੀਆਂ ਕਰਦਾ, ਮੇਰੇ ਨਾਲ ਮਾਰ ਮਰੀਆ ਕਰਦਾ ਉਹ।
ਉਹ ਰਹਿਣ ਦੇ, ਤੈਨੂੰ ਛੇੜਦਾ ਹੁੰਦਾ ਨਾ, ਮੈਂ ਮੰਨ ਵੀ ਲੈਂਦਾ ਗੱਲ।
ਅੱਛਾ।
ਤੂੰ ਸ਼ੁਕਰ ਕਰ ਉਹਦਾ, ਤੂੰ ਗੁਣ ਗਾਇਆ ਕਰ।
ਕਾਹਦੇ ਗੁਣ ਗਾਵਾਂ?
ਉਹਨੇ ਵਿਚਾਰੇ ਨੇ ਆਪਦਾ ਵਿਆਹ ਨਹੀਂ ਕਰਾਇਆ, ਮੇਰੀ ਸੋਚੀ।
ਅੱਛਾ।
ਮੇਰਾ ਵਿਆਹ ਕਰਿਆ।
ਫਿਰ ਪਹਿਲਾਂ ਉਹਦਾ ਕਰ ਦੇਣਾ ਸੀਗਾ।
ਉਹਨੇ ਕਰਵਾਇਆ ਨਹੀਂ, ਉਹਨੇ ਵੀ ਕੋਈ ਸੋਚੀ ਹੋਣਾ।
ਸੋਚਿਆ ਹੀ ਹੋਣਾ, ਹੁਣ ਤਾਂ ਪਤਾ ਵੀ ਨੂੰ ਵਿਆਹ ਲਈਏ, ਬਸ ਫਿਰ ਨਜ਼ਾਰੇ ਲੁੱਟੀਏ ਅਸੀਂ।
ਤੈਨੂੰ ਛੇੜਦਾ ਉਹ। ਓਏ ਸੱਚੀ ਕਿਹਾ ਕਿਸੇ ਨੇ, ਇਹ ਸਾਲੀ ਜਨਾਨੀ ਜਾਤ ਐਸੀ ਹੁੰਦੀ ਐ, ਜਦੋਂ ਘਰ 'ਚ ਵੜ ਜੇ ਨਾ, ਦੋ ਭਾਈਆਂ 'ਚ ਪਾੜ ਪਵਾ ਦਿੰਦੀ ਐ, ਪਾੜ।
ਵਿਆਹ ਕਰਾਉਣੇ ਸੀਗੇ ਜੇ ਜਨਾਨੀ ਜਾਤ ਇਹੋ ਜਿਹੀ ਆ।
ਹੁਣ ਭੈਣ ਦੇ ਖਸਮ ਦਾ ਸਰਦਾ ਨਹੀਂ ਦੀ ਆ, ਰੋਟ ਨਹੀਂ ਲਾਉਣੇ ਆਉਂਦੇ ਸਾਨੂੰ।
ਤੁਹਾਡੀ ਮਾਂ ਵੀ ਜਨਾਨੀ ਓ ਸੀਗੀ।
ਰੋਟ।
ਜੇ ਮਾਂ ਆਈ ਤੁਹਾਡੀ ਨਾ ਤਾਂ ਤੁਸੀਂ ਜੰਮੇ।
ਉਹ ਮਾਂ ਤੇਰੇ ਵਰਗੀ ਨਹੀਂ ਹੈਗੀ ਸਾਡੀ।
ਠੀਕ ਹੈ ਕਿ ਨਹੀਂ?
ਹਾਂ, ਮੇਰੇ ਮਾਂ ਪਿਓ ਚਾਰ ਪੰਜ ਬਾਪ ਦੇ।
ਉਹ ਵੀ ਇਸੇ ਘਰ ਚ ਆਈ ਸੀਗੀ ਪਹਿਲਾਂ।
ਇੱਥੇ ਹੀ ਰਹਿੰਦੇ ਤੇ ਸੋ ਤੁਸੀਂ ਦੋ ਜਣੀਆਂ ਨਹੀਂ ਕੱਢਦੀਆਂ।
ਤੁਸੀਂ ਜਨਾਨੀ ਦੀ ਕਦਰ ਕਰਨੀ ਸਿੱਖ ਲਓ, ਠੀਕ ਹੈ? ਚੰਗੇ ਰਹੋਗੇ। ਚਾਰ ਰੋਟੀਆਂ ਪੱਕਦੀਆਂ ਨੇ ਤਾਂ ਖਾ ਲਓ, ਚੰਗੀ ਗੱਲ ਆ, ਲੋਕਾਂ ਨੂੰ ਜਲੂਸ ਨਹੀਂ ਦਿਖਾਈਦਾ ਹੁੰਦਾ।
ਉਹ ਕਦਰ ਤੂੰ ਕਰ ਉਹਦੀ, ਜ਼ਮੀਨ ਹੈ, ਹੱਥ ਧੋ ਲੇਂਗੀ, ਵਧੀਆ ਰਹੇਂਗੀ।
ਮੈਨੂੰ ਜ਼ਮੀਨ ਦੀ ਲੋੜ ਨਹੀਂ ਹੈਗੀ। ਜਿੱਥੇ ਸੁੱਖ ਨਹੀਂ ਨਾ, ਉੱਥੇ ਇਹ ਚੀਜ਼ਾਂ ਵੀ ਚਾਹੀਦੀਆਂ ਨਹੀਂ ਹੁੰਦੀਆਂ ਹੈਗੀਆਂ। ਜਿੱਥੇ ਪਿਆਰ ਆ ਨਾ, ਉੱਥੇ ਸਭ ਕੁਝ ਆ। ਜੇ ਬੰਦਾ ਕੁੱਲੀ 'ਚ ਰੋਟੀ ਖਾ ਲਵੇ, ਠੀਕ ਹੈ?
ਉਹ ਤੇਰੇ ਕੋਲ ਦਿਮਾਗ ਨਹੀਂ।
ਹੁੰਦੀ ਆ, ਜ਼ਮੀਨ ਨੇ ਰੋਟੀ ਨਹੀਂ ਦੇਣੀ ਹੁੰਦੀ।
ਦਿਮਾਗ ਲਾ ਮਾੜਾ ਮੋਟਾ ਦਿਮਾਗ ਆ।
ਦਿਮਾਗ ਦੀ ਲੋੜ ਨਾ, ਕੋਈ ਗੱਲ ਨਹੀਂ, ਮੈਂ ਕੋਈ ਨਹੀਂ ਪਛਤਾਉਂਦੀ।
ਬਾਅਦ ਚ ਪਛਤਾਏਂਗੀ। ਹਾਂ, ਜਦੋਂ ਦੋ ਤਿੰਨ ਨਿਆਣੇ ਹੋ ਗਏ ਨਾ, ਉਹਨਾਂ ਦਾ ਢਿੱਡ ਕਿੱਥੋਂ ਭਰੇਂਗੀ? ਮਹਿੰਗਾਈ ਦੇਖ ਲੈ ਕਿੰਨੀ ਹੋ ਰਹੀ ਹੈ।
ਠੀਕ ਹੈ, ਠੀਕ ਹੈ। ਜਿਨ੍ਹਾਂ ਦੇ ਜ਼ਮੀਨਾਂ ਨਹੀਂ ਨਾ, ਉਹਨਾਂ ਦਾ ਵੀ ਢਿੱਡ ਰੱਬ ਭਰਦਾ ਹੀ ਹੈ।
ਹੋਰ।
ਠੀਕ ਹੈ ਕਿ ਨਹੀਂ?
ਉਹਨਾਂ ਨੂੰ ਤਾਂ ਪਤਾ ਦਿਹਾੜੀ ਕਰਕੇ ਖਾ ਲੈਂਦੇ ਨੇ, ਤੇਰੇ ਵਰਗੀ ਤਾਂ ਦਿਹਾੜੀ ਵੀ ਨਹੀਂ ਹੁੰਦੀ।
ਅੱਛਾ ਜੀ।
ਹਾਂ।
ਹਾਂ, ਦਿਹਾੜੀ ਕਰਕੇ ਖਾ ਲੈ, ਰੱਬ ਵੀ ਉਹੋ ਜਿਹਾ ਹੀ ਬਣਾ ਦਿੰਦਾ, ਠੀਕ ਹੈ ਨਾ?
ਰੱਬ ਬਣਾ ਦਿੰਦਾ।
ਜੇ ਜਵਾਕ ਦਿੰਦਾ ਤਾਂ ਰੱਬ ਖਾਣ ਨੂੰ ਵੀ ਦਿੰਦਾ।
ਚੱਲ ਤੇਰੇ ਕੌਣ ਦਿਮਾਗ ਖਰਾਬ ਕਰਿਆ ਸਾਲੀ ਨੇ। ਚੱਲ ਪਰੇ, ਇਹ ਡੈਣ ਆ, ਕਿੱਥੋਂ ਮੂਡ ਖਰਾਬ ਕਰਿਆ।
ਓਏ ਹੋਏ ਤੇਰਾ ਰੰਗ ਗੁਲਾਬੀ, ਮਰ ਗਏ ਨੀ ਤੋਰ ਨਵਾਬੀ। ਕਿਉਂ, ਠੀਕ ਹੈ?
ਹਾਂ, ਠੀਕ ਹੈ।
ਕਹਿੰਦਾ ਮੱਲਮ ਪੱਟੀ ਕਰਾਵਾਂ?
ਮੈਨੂੰ ਨਹੀਂ ਲੋੜ ਹੈਗੀ ਤੇਰੀ ਮੱਲਮ ਪੱਟੀ ਦੀ। ਤੂੰ ਜਿਹੜਾ ਕਰਦਾ ਨਾ ਮੇਰੇ ਨਾਲ, ਚੰਗਾ ਨਹੀਂ ਕੀਤਾ ਹੈਗਾ।
ਆਂਦਾ ਸਵਾਦ ਹੈ?
ਪਰੇ ਰੱਖ ਆਪਦੇ ਸਵਾਦ ਨੂੰ।
ਕਮਲੀਏ, ਮੇਰੇ ਨਾਲ ਸਿੱਧੀ ਗੱਲ ਕਰ ਲੈ, ਸੌਖੀ ਰਹੇਂਗੀ।
ਸਿੱਧੀ ਗੱਲ ਕਰ ਲੈ, ਨਾਲੇ ਸੌਖੀ ਕਰ ਲੈ।
ਉਹ ਕਹਿੰਦੇ ਹੁੰਦੇ ਨੇ ਨਾ ਕਿ ਪਾਣੀ 'ਚ ਰਹਿ ਕੇ ਮਗਰਮੱਛ ਨਾਲ ਦੁਸ਼ਮਣੀ ਨਹੀਂ ਕਰਿਆ ਕਰਦੇ।
ਪਰੇ ਰੱਖ। ਦੁਸ਼ਮਣੀ ਨਹੀਂ ਕਰਿਆ ਕਰਦੇ। ਤੂੰ ਜਿਹੜੀ ਦੁਸ਼ਮਣੀ ਮੇਰੇ ਨਾਲ ਕਰ ਲੈ, ਕਰ ਲੈ, ਕੋਈ ਗੱਲ ਨਹੀਂ। ਕਦੇ ਤਾਂ ਰੱਬ ਦੇਖੂਗਾ, ਕਦੇ ਤਾਂ ਸੱਚਾਈ ਸਾਹਮਣੇ ਆਊਗੀ ਮੇਰੇ ਘਰ ਵਾਲੇ ਦੇ। ਉਹ ਤਾਂ ਭੋਲਾ, ਜਿਹੋ ਜਿਹੀ ਅੱਗ ਤੈਂ ਲਾਤੀ, ਉਹੋ ਜਿਹੀ ਉਹ ਲੱਗ ਗਈ ਉਹਨੂੰ।
ਭੋਲਾ ਨਹੀਂ ਹੈਗਾ ਉਹ, ਉਹਦੀਆਂ ਅੱਖਾਂ ਤੇ ਜ਼ਮੀਨ ਦੀ ਪੱਟੀ ਬੰਨ੍ਹੀ ਹੋਈ ਹੈ ਮੇਰੀ।
ਬਸ ਜਿਹੜਾ ਉਹਨੂੰ ਕੁਝ ਦਿਖਣ ਨਹੀਂ ਦਿੰਦੀ।
ਕੋਈ ਗੱਲ ਨਹੀਂ, ਇਹ ਪੱਟੀ ਵੀ ਇੱਕ ਦਿਨ ਮੈਂ ਤਾਰ ਕੇ ਹਟੂੰਗੀ ਉਹਦੇ। ਅੱਜ ਮੇਰੇ ਨਾਲ ਲੜਿਆ, ਤੂੰ ਕੱਲ ਨੂੰ ਦੇਖੀ ਉਹਨੂੰ ਬਦਲਦੇ ਨੂੰ।
ਉਹ ਜਿਹੜਾ ਅੱਜ ਤੇਰੇ ਤੇ ਹੱਥ ਚੁੱਕ ਸਕਦਾ ਨਾ, ਕੱਲ ਨੂੰ ਤੈਨੂੰ ਇਸ ਘਰੋਂ ਵੀ ਕੱਢ ਸਕਦਾ ਹੈ।
ਐਡੀ ਹਿੰਮਤ ਨਹੀਂ ਹੈਗੀ ਵੀ ਮੈਨੂੰ ਘਰੋਂ ਕੱਢ ਦੂਗਾ ਉਹ।
ਅੱਛਾ ਜੀ।
ਹਾਂ, ਰੋਟੀਆਂ ਕੋਈ ਬਾਹਰੋਂ ਨਹੀਂ ਆ ਕੇ ਪਕਾ ਕੇ ਦਊਗੀ, ਰੋਟੀ ਤਾਂ ਮੈਂ ਹੀ ਪਕਾ ਕੇ ਦੇਣੀ ਆ।
ਓਏ ਰੋਟੀ ਦਾ ਕੀ ਮਸਲਾ ਹੈ? ਰੋਟੀ ਤਾਂ ਅਸੀਂ ਜਦੋਂ ਮਰਜ਼ੀ ਖਾ ਲਈਏ, ਜਿਹੜੀ ਮਰਜ਼ੀ ਨਾਲ ਖਾ ਲਈਏ।
ਕੋਈ ਗੱਲ ਨਹੀਂ, ਇਹ ਹੁਣ ਹੋਣੀ ਆ। ਤੁਹਾਡੇ ਲਈ ਕੋਈ ਵੀ ਪਰੌਂਠੇ ਨਹੀਂ ਇੱਥੇ ਪਕਾ ਕੇ ਰੱਖੂਗੀ, ਠੀਕ ਹੈ ਨਾ? ਇੱਕ ਦਿਨ ਦੇ ਦੂ ਕੋਈ, ਦੋ ਦਿਨ ਦੇ ਦੂਗੀ, ਹਰ ਰੋਜ਼ ਨਹੀਂ ਕੋਈ ਦਿੰਦਾ ਹੁੰਦਾ, ਠੀਕ ਹੈ ਨਾ?
ਓਏ ਫੜ ਲਿਆਵਾਂਗੇ ਕੋਈ ਭਈਆ ਰਾਣੀ, ਥੱਪੀ ਜਾਊਗੀ।
ਤੁਹਾਡੇ ਤੋਂ ਮੈਂ ਤਾਂ ਰੱਖੀ ਨਹੀਂ ਗਈ, ਭਈਆ ਰਾਣੀ ਤੁਹਾਨੂੰ ਜ਼ਰੂਰ ਰੋਟੀਆਂ ਦਊਗੀ ਪਕਾ ਕੇ, ਠੀਕ ਹੈ ਕਿ ਨਹੀਂ? ਜੇ ਬੰਦੇ ਹੋਵੋ ਨਾ ਤਾਂ ਅਕਲ ਤੋਂ ਕੰਮ ਲਵੋ, ਠੀਕ ਹੈ ਨਾ? ਜਿਹੜੀ ਘਰ ਦੀ ਰੋਟੀ ਪੱਕਦੀ ਹੈ ਨਾ, ਤਾਂ ਉਹ ਜਿਹਾ ਬਾਹਰੋਂ ਸਵਾਦ ਨਹੀਂ ਆਉਂਦਾ, ਠੀਕ ਹੈ?
ਓਏ ਰੱਖਣ ਨੂੰ ਤਾਂ ਤੈਨੂੰ ਮੈਂ ਰਾਣੀ ਬਣਾ ਕੇ ਲਈ ਤਿਆਰ ਆ, ਪਰ ਤੂੰ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਮੈਂ ਪੈਣ ਦੇਣਾ ਵੀ ਨਹੀਂ ਕਦੀ ਵੀ। ਨਾਲੇ ਪਹਿਲਾਂ ਤਾਂ ਪੈਣ ਦੇ ਵੀ ਦਿੰਦੀ, ਹੁਣ ਤਾਂ ਬਿਲਕੁਲ ਵੀ ਨਹੀਂ ਪੈਣ ਦੇਣਾ। ਜਿਹੜਾ ਕੁਛ ਤੂੰ ਮੇਰੇ ਨਾਲ ਕਰਵਾ ਰਿਹਾ ਨਾ, ਤਾਂ ਜ਼ਿੰਦਗੀ 'ਚ ਕਦੇ ਵੀ ਕੁਛ ਨਹੀਂ ਹੋ ਸਕਦਾ ਹੈਗਾ।
ਮੇਰੀ ਗੱਲ ਸੁਣ, ਜਾਂ ਤਾਂ ਮੈਨੂੰ ਹਾਮੀ ਭਰ ਦੇ, ਨਹੀਂ ਫਿਰ ਦੇਖ ਲੈ ਤੇਰੀ ਜ਼ਿੰਦਗੀ ਦੇ ਵਿੱਚ ਨਾ ਇੰਨੇ ਕੁ ਕੰਡੇ ਵਿਛਾ ਦੂੰ ਮੈਂ ਕਿ ਤੂੰ ਚੁਗਦੀ ਚੁਗਦੀ ਪੂਰੀ ਹੋ ਜਾਏਗੀ।
ਤੂੰ ਤੇ ਤੇਰੀ ਜ਼ਮੀਨ, ਮੈਨੂੰ ਲੋੜ ਨਹੀਂ ਹੈਗੀ, ਠੀਕ ਹੈ? ਤੂੰ ਆਪਣਾ ਵਿਆਹ ਕਰਾ ਲੈ ਕਿਸੇ ਪਾਸੇ ਹੋਰ, ਮੈਨੂੰ ਤੇਰੀ ਜ਼ਮੀਨ ਦੀ ਤੇ ਤੇਰੀ ਲੋੜ ਨਹੀਂ ਹੈਗੀ। ਅਸੀਂ ਦੋਏ ਜੀ ਜਿੰਨੀ ਜ਼ਮੀਨ ਹੈ ਉਨੇ 'ਚ ਹੀ ਗੁਜ਼ਾਰਾ ਕਰ ਲਾਂਗੇ। ਮੈਂ ਕੰਜਰ ਕਲੇਸ਼ ਨਹੀਂ ਚਾਹੁੰਦੀ ਹੈਗੀ ਰੋਜ਼ ਦਾ ਰੋਜ਼ ਦਾ।
ਦੋਏ ਜੀ ਨਹੀਂ, ਤੂੰ ਕੱਲੀ ਐ ਕੱਲੀ, ਚਰਨਾ ਤਾਂ ਮੇਰੇ ਕਨੀ ਐ। ਨਾਲੇ ਫਿਰ
ਕਿੰਨਾ ਕੁ ਟਾਈਮ ਤੇਰੇ ਕੰਨੀ ਹੋਊਗਾ?
ਉਹਨਾਂ ਟਾਈਮ ਜਿੰਨਾ ਟਾਈਮ ਜੱਸਾ ਉਹਨੂੰ ਆਹਾ ਉਂਗਲਾਂ ਤੇ ਨਚਾਊ, ਉਹਨਾਂ ਟਾਈਮ ਮੇਰੇ ਨਾਲ ਹੀ ਆ ਉਹ।
ਤੂੰ ਜਿਹੜਾ ਕੁਛ ਕਰਨਾ ਉਹ ਕਰ ਲੈ, ਠੀਕ ਹੈ ਕਿ ਨਹੀਂ? ਤੂੰ ਇਕੱਲਾ ਹੀ ਨਹੀਂ ਹੈ ਵੀ ਤੂੰ ਉਹਨੂੰ ਉਂਗਲਾਂ ਤੇ ਨਾਚ ਨਚਾ ਸਕਦਾ।
ਬਸ
ਮੈਂ ਵੀ ਉਹਦੀ ਜਨਾਨੀ ਹਾਂ, ਠੀਕ ਹੈ?
ਮੈਂ ਤਾਂ ਹਰ ਵਾਰੀ,
ਮੇਰੇ ਵੀ ਕੋਈ ਫਰਜ਼ ਨੇ, ਮੈਂ ਉਹ ਫਰਜ਼ ਨਿਭਾਉਂਗੀ। ਤੂੰ ਜੋ ਕਰਨਾ ਕਰ, ਉਹਨੂੰ ਇੱਕ ਨਾ ਇੱਕ ਦਿਨ ਮੈਂ ਸੱਚਾਈ ਦਿਖਾਉਂਗੀ। ਤੈਨੂੰ ਤਾਂ ਪਤਾ ਵੀ ਨਹੀਂ ਲੱਗਣਾ ਵੀ ਮੈਂ ਉਹਦੇ ਅੱਖਾਂ ਤੋਂ ਪੱਟੀ ਕਿਹੜੇ ਤਰੀਕੇ ਨਾਲ ਲਾਤੀ।
ਓਏ ਕੋਈ ਗੱਲ ਨਹੀਂ, ਜੱਸਾ ਵੀ ਦੇਖਦਾ ਉਸ ਦਿਨ ਨੂੰ ਕਿ ਜਿਸ ਦਿਨ ਤੂੰ ਉਹਦੀ ਅੱਖਾਂ ਤੋਂ ਪੱਟੀ ਲਾਏਂਗੀ। ਜਾ ਕਰ ਲੈ, ਢੂਹੀ ਦੁਖਦੀ ਹੋਊਗੀ, ਕਰ ਲੈ ਟਕੋਰਾਂ ਇਹ ਤੇ, ਜੇ ਕਹਿਣੀ ਐ ਤਾਂ ਮੈਂ ਕਰ ਦਿੰਦਾ।
ਮੈਨੂੰ ਨਹੀਂ ਲੋੜ ਹੈਗੀ, ਠੀਕ ਹੈ? ਮੈਨੂੰ ਕੁਛ ਨਹੀਂ ਹੋਇਆ ਹੈਗਾ।
ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਯਾਰ ਤਾਂ ਭੁੰਜੇ ਹੀ ਖਾਂਦੇ ਨੇ।
ਬਸ ਠੀਕ ਹੈ, ਮੈਂ ਭੁੰਜੇ ਬੈਠ ਕੇ ਹੀ ਖਾ ਲੂੰਗੀ। ਬੇਸ਼ਰਮ ਹੀ ਆ, ਬੇਸ਼ਰਮ ਬਣ ਕੇ ਰਹਿ ਜੂੰਗੀ, ਪਰ ਤੈਨੂੰ ਘਰੋਂ ਕਢਾ ਕੇ ਹਟੂੰਗੀ ਹੁਣ ਮੈਂ। ਇਹ ਬਦਲਾ ਮੈਂ ਲੈ ਕੇ ਹਟੂ ਤੇਰੇ ਤੋਂ, ਠੀਕ ਹੈ?
ਕਿਉਂ ਇੰਨੀ ਔਖੀ ਹੁੰਨੀ ਐ? ਬਸ ਇੱਕ ਹਾਂ ਤੇ ਐ, ਹਾਂ ਕਹਿ ਦੇ, ਗੱਲ ਖਤਮ। ਨਾਲੇ ਤੂੰ ਖੁਸ਼, ਨਾਲੇ ਮੈਂ।
ਓਏ, ਕੀ ਹੋ ਗਿਆ?
ਛੱਡ ਮੈਨੂੰ। ਪਰੇ ਰੱਖ ਆਪਣਾ ਹੱਥ।
ਕੀ ਹੋ ਗਿਆ ਯਾਰ? ਕਿਉਂ ਮੱਚੀ ਪਈ ਐ?
ਜਾ ਤੂੰ ਆਪਣੇ ਭਾਈ ਕੋਲ ਹੀ ਜਾ।
ਫੇਰ ਉਹੀ ਲੜਾਈ ਝਗੜੇ ਤੇਰੇ। ਹੁਣ ਤਾਂ ਹਟ ਜਾ, ਚੱਲ ਜਿਹੜਾ ਹੋਣਾ ਸੀ ਹੋ ਗਿਆ।
ਕਿਉਂ ਹੋ ਗਿਆ?
ਉਹੀ ਗੁੱਸਾ ਕਰੀ ਜਾਊਗੀ ਸਾਰਾ ਦਿਨ।
ਬਸ ਮੈਂ ਤੈਨੂੰ ਕਹਿ ਤਾ ਨਾ, ਪਰੇ ਰੱਖ ਆਪਣਾ ਹੱਥ। ਮੈਂ ਤੈਨੂੰ ਕਿਹਾ ਵੀ ਮੈਨੂੰ ਹੱਥ ਨਾ ਲਾ, ਟੱਚ ਨਾ ਕਰ।
ਹੋਰ ਕਿਹਨੂੰ ਕਰੂੰਗਾ ਜੇ ਤੈਨੂੰ ਨਹੀਂ ਕਰੂੰਗਾ? ਵਿਆਹ ਕੇ ਲਿਆਂਦਾ ਤੈਨੂੰ।
ਵਿਆਹ ਕੇ ਲਿਆਂਦਾ ਨਾ, ਤਾਂ ਵਿਆਹ ਵਾਲੇ ਫਰਜ਼ ਨਿਭਾਈਦੇ ਹੁੰਦੇ ਨੇ। ਐ ਥੋੜੀ ਆ ਵੀ ਤੂੰ ਆਪਣੇ ਭਾਈ ਦੇ ਮਗਰ ਲੱਗ ਕੇ ਕੁੱਟ ਕੁਟਾਪਾ ਕਰ ਦੇ।
ਫਿਰ ਤੈਨੂੰ ਵੀ ਹੱਕ ਬਣਦਾ ਐ, ਐ ਨਹੀਂ ਬੋਲਿਆ ਕਰਦੇ, ਮੇਰਾ ਭਾਈ ਆ ਉਹ।
ਤੇਰੇ ਭਾਈ ਨੂੰ ਤਾਂ ਦੇਖ ਲੈ ਪਹਿਲਾਂ ਅੱਖੀਂ, ਕੀ ਕਰਦਾ ਉਹ।
ਉਹ ਕੁਛ ਨਹੀਂ ਕਰਦਾ ਉਹ।
ਤੈਨੂੰ ਮੈਂ ਦਿਖਾਉਂਗੀ ਵੀ ਕੀ ਕਰਦਾ।
ਹਾਂ, ਦਿਖਾ ਦੀਂ। ਇਲਜ਼ਾਮ ਲਾਉਣੀ ਆ ਸਾਰਾ ਦਿਨ ਉੱਤੇ ਤੂੰ, ਜਾਣ ਦੇ।
ਮੈਂ ਇਲਜ਼ਾਮ ਨਹੀਂ ਲਾਉਂਦੀ ਹੈਗੀ। ਤੇਰੇ ਜਿਹੜੇ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਹੈ ਨਾ ਨੇ ਜ਼ਮੀਨ ਦੀ ਤੇ ਭਾਈ ਦੇ ਪਿਆਰ ਦੀ, ਉਹ ਮੈਂ ਲਾਹ ਕੇ ਹਟੂੰ।
ਤੈਨੂੰ ਤੇਰੇ ਕੀ ਉਹਨੇ ਕਾਂਟੇ ਲਾ ਲਏ, ਮੈਨੂੰ ਐ ਤਾਂ ਦੱਸ ਦੇ।
ਹਾਂ, ਕਾਂਟੇ ਲਾਉਣ ਤੋਂ ਵੀ ਵੱਧ ਆ ਉਹ। ਤੈਨੂੰ ਪਤਾ ਨਹੀਂ ਹੈਗਾ ਉਹ ਕੀ ਕਰਦਾ। ਨਾਲੇ ਤੈਨੂੰ ਚੱਕਾਂ ਥੱਲਾਂ ਕਰਦਾ, ਤੈਨੂੰ ਲੜਾਉਂਦਾ ਮੇਰੇ ਨਾਲ, ਨਾਲੇ ਆਪ ਉਹਨੂੰ ਆਇਆ ਮੈਂ ਘਰੋਂ ਨਿਕਲਾਂ।
ਓਏ, ਤੂੰ ਰਹਿਣ ਦੇ, ਮੈਨੂੰ ਤਾਂ ਕੋਈ ਸਾਲੀ ਹੋਰੇ ਸ਼ੱਕ ਹੋਣ ਲੱਗ ਗਈ ਹੁਣ।
ਕੀ ਸ਼ੱਕ ਹੋਣ ਲੱਗ ਗਈ ਤੈਨੂੰ ਹੋਰ?
ਪਹਿਲਾਂ ਤੂੰ ਇੰਨਾ ਪਿਆਰ ਕਰਦੀ ਹੁੰਦੀ ਸੀ, ਹੁਣ ਮੇਰੇ ਸਾਲੇ ਦੀ ਜਮੀ ਬਦਲੀ ਪਈ ਐ, ਕਿਤੇ ਹੋਰ ਇਹਦੀ ਤਾਂ ਅੱਖ
ਹੈਗੀ ਐ, ਹੈਗੀ ਐ, ਹੈਗੀ ਐ, ਬਸ ਹੈਗੀ ਐ।
ਲੱਗਦੀ ਐ ਸ਼ੱਕ ਸਾਲੀ
ਜਦੋਂ ਤੂੰ ਲੜਦਾ ਮੇਰੇ ਨਾਲ ਤਾਂ ਸ਼ੱਕ ਤਾਂ ਹੋਊਗੀ ਉਹ। ਅਗਲਾ ਹੋਰ ਕੀ ਕਰੂ ਫਿਰ?
ਉਹ ਚੱਲ ਛੱਡ ਦੇ ਗੁੱਸਾ ਹੁਣ, ਐ ਕਿਉਂ ਕਰਦੀ ਐ?
ਬਸ ਠੀਕ ਐ, ਪਰੇ ਰੱਖ ਆਪਦਾ ਹੱਥ। ਪਰੇ ਰੱਖ, ਤੈਨੂੰ ਕਹਿ ਤਾ ਨਾ। ਛੱਡ ਦੇ ਮੈਨੂੰ, ਮੈਂ ਤੈਨੂੰ ਕਹਿ ਤਾ, ਜਾ ਆਪਦੇ ਭਾਈ ਕੋਲੇ ਜਾ, ਉਹਦੇ ਕੋਲੇ ਜਾ, ਜਤਾ ਜਿਹੜਾ ਪਿਆਰ ਜਤਾਉਣਾ।
ਐਡੀ ਗੱਲ ਐ?
ਹਾਂ, ਐਡੀ ਗੱਲ ਐ।
ਚੱਲ ਨਿਕਲ ਘਰ, ਚੱਲ ਬਾਹਰੇ ਚੱਲ।
ਕਿਉਂ ਜਾਵਾਂ ਮੈਂ ਘਰੋਂ? ਕਿਉਂ ਜਾਵਾਂ ਮੈਂ ਘਰ?
ਚੱਲ, ਚੱਲ।
ਇਸੇ ਘਰ 'ਚ ਰਹੂੰਗੀ ਮੈਂ।
ਐ ਕਿਵੇਂ ਰਹੇਂਗੀ?
ਐਂ ਹੀ ਰਹੂੰਗੀ ਮੈਂ, ਐਂ ਹੀ ਰਹੂੰਗੀ। ਚੱਲ।
ਚੱਲ, ਕਿੱਥੋਂ ਭੈਣ ਦੇ ਖਸਮਾਂ ਦੀ ਨੇ ਤਪਾਇਆ ਰੇ।
ਨਿੰਮੋ ਭੈਣੇ।
ਹਾਂ।
ਅੰਦਰ ਕੀ ਕਰੀ ਜਾਂਦੀ ਸੀਗੀ?
ਮੈਂ ਬਸ ਕੰਮ ਹੀ ਕਰ ਰਹੀ ਸੀ।
ਮੈਂ ਬਾਹਰੋਂ ਆਵਾਜ਼ਾਂ ਮਾਰਨ ਲੱਗੀ ਆਂ, ਸੁਣਦੀ ਵੀ ਨਹੀਂ ਹੈਗੀ।
ਮੈਨੂੰ ਪਤਾ ਨਹੀਂ ਲੱਗਿਆ ਹੈਗਾ ਅੰਦਰ।
ਮਾੜਾ ਮੋਟਾ ਬਾਹਰ ਅੰਦਰ ਵੀ ਨਿਕਲ ਜਿਆ ਕਰ। ਨਾਲੇ ਆਹ ਕੀ ਹਾਲਤ ਬਣਾਈ ਹੈਗੀ? ਮਾੜਾ ਮੋਟਾ ਮੂੰਹ ਸਿਰ ਵੀ ਕਰ ਲਿਆ ਕਰ।
ਬਸ ਤੈਨੂੰ ਪਤਾ ਹੀ ਹੈ ਹਾਲਤ ਦਾ ਤਾਂ, ਹੁਣ ਕੀ ਦੱਸਾਂ ਤੈਨੂੰ ਘਰੇ। ਤੇਰੇ ਕੋਲ ਕਾਹਦਾ ਲੁਕੋਆ?
ਇਹੋ ਜਿਹੀ ਕੀ ਗੱਲ ਹੋ ਗਈ?
ਤੈਨੂੰ ਪਤਾ ਹੀ ਆ, ਆਹ ਮੇਰਾ ਜੇਠ ਮੇਰਾ ਜੀਣਾ ਦੁੱਭਰ ਕੀਤਾ ਪਿਆ।
ਇਹ ਕਿਹੜਾ ਅੱਜ ਦਾ ਕੰਮ ਹੈ? ਇਹਨਾਂ ਦਾ ਤਾਂ ਰੋਜ਼ ਦੀ ਕੰਮ ਹੈ। ਆ ਮੇਰੇ ਕਣੀ ਦੇਖ ਲੈ, ਮੇਰੇ ਘਰੇ ਤਿੰਨ ਨੇ, ਉਹਨਾਂ ਨਾਲ ਮੈਂ ਵੀ ਤਾਂ ਟਾਈਮ ਕੱਢਦੀ ਆਂਗੀ। ਕੀ ਕਰੀਏ ਭੈਣੇ, ਟਾਈਮ ਤਾਂ ਕੱਢਣਾ ਹੀ ਪੈਂਦਾ, ਔਖੇ ਰਹੋ ਚਾਹੇ ਸੌਖੇ ਰਹੋ।
ਤੂੰ ਵੀ ਕੱਢ ਲੈ ਟਾਈਮ ਮੇਰੇ ਕਹੇ ਤੋਂ, ਪਰ ਇੱਕ ਗੱਲ ਮੇਰੀ ਯਾਦ ਰੱਖੀਂ। ਜ਼ਮੀਨ ਨਹੀਂ ਨਾਲ ਜਾਂਦੀ, ਨਾਲ ਜਾਊਗੀ ਤਾਂ ਇੱਜ਼ਤ। ਬਸ ਭੈਣ ਬਣ ਕੇ ਆਪਦੀ ਇੱਜ਼ਤ ਬਚਾ ਕੇ ਰੱਖੀਂ। ਆ ਜ਼ਮੀਨਾਂ ਨਹੀਂ ਨਾਲ ਜਾਂਦੀਆਂ ਹੈਗੀਆਂ, ਇਹ ਗੱਲ ਆਪਦੇ ਦਿਮਾਗ 'ਚ ਬਿਠਾ ਲਈਂ।
ਬਸ ਠੀਕ ਹੈ ਭੈਣੇ।
ਹਾਂ।
ਜੋ ਤੂੰ ਕਹਿਤੀ, ਮੈਂ ਤੇਰੀ ਗੱਲ ਪੱਲੇ ਬੰਨ੍ਹ ਲਈ।
ਨਾਲੇ ਐਂ ਬੁਝੀ ਬੁਝੀ ਜੀ ਨਾ ਰਿਹਾ ਕਰ, ਖੁਸ਼ ਰਿਹਾ ਕਰ। ਇੱਥੇ ਤਾਂ ਇਹੀ ਕੁਛ ਚੱਲੀ ਜਾਊਗਾ। ਤਾਂ ਹੀ ਮੈਂ ਤੈਨੂੰ ਸਮਝਾਉਣ ਆਈ ਆਂਗੀ। ਮੈਨੂੰ ਪਤਾ ਤਾਂ ਲੱਗ ਗਿਆ ਤੀ, ਮੈਂ ਫਿਰ ਵੀ ਤੈਨੂੰ ਪੁੱਛ ਲਿਆ। ਤੂੰ ਕਹੇਂਗੀ ਪਤਾ ਨਹੀਂ ਸਾਡੇ ਘਰ ਦਾ ਭੇਤ ਲੈਂਦੀ ਹੈਗੀ।
ਨਹੀਂ ਭੈਣੇ, ਜਿਹੜਾ ਜਿਹਨੂੰ ਪਤਾ ਹੁੰਦਾ ਨਾ, ਉਹੀ ਦੁੱਖ ਵੰਡਾਉਂਦਾ, ਹੋਰ ਨਹੀਂ ਕੋਈ ਵੰਡਾ ਸਕਦਾ ਹੈਗਾ। ਤੂੰ ਹੁਣ ਦੁੱਖਾਂ ਚੋਂ ਨਿਕਲੀ ਆਂ, ਤੈਨੂੰ ਇਹ ਦੁੱਖਾਂ ਦਾ ਪਤਾ, ਤਾਂ ਤੂੰ ਮੈਨੂੰ ਸਮਝਦੀ ਐ।
ਇਹ ਤਾਂ ਗੱਲ ਇਹ ਦੁੱਖ ਮੈਂ ਹੰਢਾਏ ਨੇਗੇ, ਤਾਂ ਹੀ ਤੈਨੂੰ ਸਮਝਾਉਣੀ ਆ ਵੀ ਬਸ ਬਚ ਕੇ ਰਹੀਂ।
ਹਰ ਕੋਈ ਨਹੀਂ ਸਮਝਦਾ ਹੈਗਾ।
ਮੇਰਾ ਤਾਂ ਫਰਜ਼ ਤੀ ਤੈਨੂੰ ਸਮਝਾਉਣਾ, ਅੱਗੇ ਤੇਰੀ ਮਰਜ਼ੀ ਆ।
ਬਸ ਠੀਕ ਹੈ ਭੈਣੇ।
ਚੱਲ ਠੀਕ ਹੈ, ਮੈਂ ਜਾਨੀ ਆਂਗੀ।
ਬਹਿ ਜਾ, ਚਾਹ ਬਣਾਨੀ ਆ ਮੈਂ।
ਨਾ ਨਾ ਭੈਣੇ, ਬਸ ਤੇਰਾ ਦੁੱਖ ਨਹੀਂ ਦੇਖਿਆ ਗਿਆ, ਤਾਂ ਹੀ ਤੇਰੇ ਕੋਲ ਆ ਗਈ ਮੈਂ। ਚੰਗਾ, ਧਿਆਨ ਰੱਖੀਂ ਆਪਦਾ।
ਠੀਕ ਹੈ ਭੈਣੇ।
ਮੇਰੀ ਇੱਕ ਗੱਲ ਯਾਦ ਰੱਖੀਂ, ਜ਼ਮੀਨ ਨਾਲ ਨਹੀਂ ਜਾਂਦੀ, ਨਾਲ ਜਾਊਗੀ ਤਾਂ ਇੱਜ਼ਤ। ਮੇਰੀ ਇੱਕ ਗੱਲ ਯਾਦ ਰੱਖੀਂ, ਜ਼ਮੀਨ ਨਾਲ ਨਹੀਂ ਜਾਂਦੀ, ਨਾਲ ਜਾਊਗੀ ਤਾਂ ਇੱਜ਼ਤ।
ਉਹ ਕੀ ਗੱਲ? ਮੈਨੂੰ ਲੱਗਦਾ ਤੂੰ ਵੀ ਅੱਜ ਲਾਈ ਫਿਰਦੀ ਏਦਾਂ ਨਹੀਂ।
ਮੈਂ ਲਾਈ ਨਹੀਂ ਫਿਰਦੀ। ਮੈਨੂੰ ਲੱਗਦਾ ਮੈਨੂੰ ਅਕਲ ਆ ਗਈ ਹੁਣ।
ਅੱਛਾ।
ਹਾਂ, ਮੇਰੇ ਘਰ ਦੇ ਤਾਂ ਤੈਨੂੰ ਪਤਾ ਹੀ ਆ, ਤਾਂ ਕਮਲਾ ਹੀ ਆ, ਬਿੱਜੂ ਹੀ ਆ। ਮੈਨੂੰ ਤਾਂ ਅਕਲ ਹੀ ਨਹੀਂ ਸੀਗੀ, ਮੈਨੂੰ ਤਾਂ ਅਕਲ ਹੀ ਹੁਣ ਆਈ ਆ।
ਅੱਛਾ, ਤੇ ਇਹ ਗੱਲ ਹੈ। ਉਹ ਮੈਂ ਤਾਂ ਤੈਨੂੰ ਕਦੋਂ ਦਾ ਸਮਝਾਉਂਦਾ ਸੀ, ਉਹੀ ਤੂੰ ਤਾਂ ਚੱਲ।
ਮੈਂ ਸਮਝ ਗਈ। ਚੱਲ ਫਿਰ ਆ ਜਾ ਅੰਦਰ।
ਰੰਨਾਂ ਵਾਲਿਆਂ ਦੇ ਪੱਕਣ। ਬਾਈ ਕਿੱਥੇ ਐ? ਆ ਨਾਲੇ ਤੈਂ ਵਾਲਾਂ ਦਾ ਕੀ ਹਾਲ ਕਰਿਆ? ਅੰਦਰ ਆ? ਬਾਈ, ਬਾਈ ਓਏ, ਬਾਈ ਉੱਠ। ਓ ਬਾਈ, ਕੀ ਹੋ ਗਿਆ ਤੈਨੂੰ? ਬਾਈ ਓਏ, ਉੱਠ ਜਾ। ਓ ਬਾਈ। ਓ ਕੀ ਹੋਇਆ ਬਾਈ ਨੂੰ? ਉਹ ਬੋਲਦਾ ਕਿਉਂ ਨਹੀਂ? ਓ ਦੱਸ, ਬੋਲਦੀ ਕਿਉਂ ਨਹੀਂ? ਕੀ ਹੋਇਆ ਬਾਈ ਨੂੰ?
ਮਰ ਗਿਆ ਉਹ।
ਮਰ ਗਿਆ? ਕਿਹਨੇ ਮਾਰਿਆ ਉਹ? ਤੈਨੇ?
ਮੇਰੀ ਇੱਕ ਗੱਲ ਯਾਦ ਰੱਖੀਂ, ਜ਼ਮੀਨ ਨਾਲ ਨਹੀਂ ਜਾਂਦੀ, ਨਾਲ ਜਾਊਗੀ ਤਾਂ ਇੱਜ਼ਤ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਜੇ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਬਾਈ, ਤੁਹਾਡੇ ਹੱਥ ਹੈ ਸਾਰਾ ਕੁਛ। ਅਸੀਂ ਤਾਂ ਮਿਹਨਤ ਕਰਦੇ ਆਂ, ਗਰਮੀ ਬਹੁਤ ਹੈ ਬਾਈ ਬਣ ਕੇ। ਅਸੀਂ ਤਾਂ ਵੀਡੀਓ ਪਾਉਣ ਆਏਂਗੇ, ਬਾਕੀ ਸਾਥ ਤੁਸੀਂ ਨੇ ਦੇਣਾ ਹੈ।
ਸਤਿ ਸ਼੍ਰੀ ਅਕਾਲ ਜੀ।
ਖਿੱਚ ਦੋ ਕੰਮ।